ਕਿਹੜਾ ਹੈ? ਅੰਦਰ ਵਾਲਾ। ਇਹ ਜਿਹੜਾ ਜੱਗ ਤਰਨ ਦੀ ਗੱਲ ਹੁੰਦੀ ਹੈ ਨਾ, ਜਗਤ, ਇਹ ਅੰਦਰ ਵਾਲਾ ਜਗਤ ਤਰਦਾ ਹੈ। ਇਹ ਚਾਨਣ ਕਿੱਥੇ ਕਰਦੀ ਹੈ ਬਾਣੀ ਪਿਆਰਿਓ? ਬਾਹਰ ਕਿ ਅੰਦਰ? ਬੋਲੋ ਜੀ, ਅੰਦਰ ਕਰਦੀ ਹੈ ਨਾ। ਗੁਰਬਾਣੀ ਇਸ ਜੱਗ ਮਹਿ ਚਾਨਣ। ਸਾਡੇ ਅੰਦਰ ਵੀ ਤੇ ਇੱਕ ਜਗਤ ਵਸਿਆ ਹੋਇਆ ਹੈ, ਸਾਡੇ ਅੰਦਰ ਵੀ ਤੇ ਇੱਕ ਜਗਤ ਪੂਰਾ ਬਣਾਈ ਬੈਠੇ ਆ ਅਸੀਂ, ਸਿਰਜਿਆ ਹੋਇਆ। ਜਿੱਦਾਂ ਦਾ ਜਗਤ ਅੰਦਰਲਾ ਹੁੰਦਾ, ਬਾਹਰਲਾ ਜਗਤ ਵੀ ਉਦਾਂ ਦਾ ਹੀ ਦਿਸਦਾ ਹੈ। ਜਿਹਦੇ ਅੰਦਰ ਜਗਤ ਬਹੁਤ ਵਧੀਆ ਹੋਵੇ, ਸੋਹਣੇ ਸੋਹਣੇ ਵਿਚਾਰ, ਸੋਹਣੇ ਸੋਹਣੇ ਖਿਆਲ ਹੋਣ, ਉਹਨੂੰ ਬਾਹਰ ਵੀ ਸਭ ਕੁਝ ਵਧੀਆ ਲੱਗਦਾ ਹੈ। ਤਾਂ ਕਰਕੇ ਗੁਰਬਾਣੀ ਹੈ ਨਾ ਜਿਹੜੀ, ਇਹ ਚਾਨਣ ਕਰ ਦਿੰਦੀ ਹੈ ਅੰਦਰ। ਪਰ ਜਦੋਂ ਚਾਨਣ ਹੋਣ ਦਾ ਮਤਲਬ ਹੈ ਜੀ, ਜਿਹੜੀ ਸਮਾਜ ਹੈ ਅੰਧੀ ਰਈਅਤ ਗਿਆਨ ਵਿਹੂਣੀ, ਭਾਏ ਭਰੇ ਮੁਰਦਾਰ, ਮੁਰਦੇ ਪੂਜਦੀ ਫਿਰਦੀ ਹੈ ਜੀ ਦੁਨੀਆ। ਰਈਅਤ ਜਿਹੜੀ ਹੈ ਇਹ ਮੁਰਦੇ ਪੂਜਦੀ ਫਿਰਦੀ ਹੈ। ਕਹਿੰਦੇ ਮੁਰਦੇ ਨੂੰ ਪੂਜੀ ਜਾਂਦੇ ਹੈ, ਮੁਰਦਾ ਹੋ ਚੁੱਕੀ ਹੈ। ਗਿਆਨ ਤੋਂ ਬਿਨਾ ਕਮਲੇ ਹੋਏ ਫਿਰਦੇ ਨੇ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜੱਗ ਬੌਰਨ। ਜਦੋਂ ਹੁਣ ਆਪਾਂ ਇਦਾਂ ਜਦੋਂ ਗੁਰਬਾਣੀ ਆਪਾਂ ਸੁਣਦੇ ਆ, ਫਿਰ ਅੰਦਰ ਇੱਕ ਚਾਅ ਪੈਦਾ ਹੁੰਦਾ ਹੈ, ਯਾਰ ਅਸੀਂ ਤੇ ਭੁਲੇਖੇ 'ਚ ਹੀ ਤੁਰੇ ਫਿਰਦੇ ਸੀ ਵੀ ਗੁਰਬਾਣੀ ਦੇ ਵਿੱਚ ਆਹ ਕੁਝ ਵੀ ਲਿਖਿਆ। ਗੁਰਬਾਣੀ ਨਾਲ ਇਦਾਂ ਚਾਨਣ ਹੋ ਜਾਂਦਾ, ਸਮਝ ਨਹੀਂ ਆਈ, ਭੁਲੇਖੇ 'ਚ ਹੀ ਫਿਰਦੇ ਰਹੇ। ਤਾਂ ਕਰਕੇ ਭਾਈ ਇੱਕ ਨੁਕਤਾ ਪੱਲੇ ਪੱਕਾ ਪੱਲੇ ਬੰਨੋ ਵੀ ਜੋ ਵੀ ਇੱਥੇ ਪੈਣਾ ਹੈ, ਜਿਹੜਾ ਗੁਰੂ ਦਰਬਾਰ ਚੋਂ ਜੋ ਸਾਨੂੰ ਮਿਲਣਾ ਹੈ, ਉਹ ਝੋਲੀਆਂ 'ਚ ਨਹੀਂ ਪੈਣਾ, ਪਰਸਾਂ ਜੇਬਾਂ 'ਚ ਨਹੀਂ ਪੈਣਾ, ਉਹ ਕਿੱਥੇ ਪੈਣਾ ਹੈ? ਦਿਮਾਗ ਵਿੱਚ। ਤੇ ਜਿਹੜਾ ਬੰਦਾ ਗੁਰਦੁਆਰੇ ਜਾ ਕੇ ਦਿਮਾਗ ਖਾਲੀ ਹੋਈ ਲੈ ਕੇ ਆਇਆ, ਭਾਵ ਸਿੱਖ ਕੇ ਕੁਝ ਨਹੀਂ ਆਇਆ, ਉਹਦਾ ਕੋਈ ਅਰਥ ਨਹੀਂ ਗੁਰਦੁਆਰੇ ਜਾਣ ਦਾ। ਪ੍ਰਸ਼ਾਦ ਤੇ ਕੜਾਹ ਪ੍ਰਸ਼ਾਦ ਤੇ ਭਾਈ ਬਾਹਰ ਮਿਲ ਗਿਆ, ਠੀਕ ਹੈ, ਮੱਥਾ ਵੀ ਟੇਕ ਲਿਆ, ਸਰੋਪੇ ਵੀ ਮਿਲ ਜਾਂਦੇ ਨੇ। ਪਰ ਜਿਹੜਾ ਖਜ਼ਾਨਾ ਇੱਥੇ ਵੇਖੋ, ਮੱਤ ਵਿੱਚ ਰਤਨ ਜਵਾਹਰ ਮਾਣਿਕ ਪੈਦਾ ਹੋ ਜਾਣੇ ਨੇ ਆਪੇ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਆਪਾਂ ਇਹ ਖਜ਼ਾਨਾ ਨਹੀਂ ਲੈ ਕੇ ਆਉਂਦੇ ਤੇ ਫਿਰ ਆਪਾਂ ਖਾਲੀ ਆ, ਤਾਂ ਹੀ ਤੇ ਆਪਾਂ ਭਟਕਦੇ ਫਿਰਦੇ ਆ। ਜਿਹੜਾ ਖਜ਼ਾਨਾ ਇੱਥੋਂ ਮਿਲਦਾ ਸੀ ਅਸੀਂ ਕਦੇ ਵੀ ਨਹੀਂ ਲਿਆ। ਖਾਲੀ ਝੋਲੀਆਂ ਸਾਡੀਆਂ ਸਾਰਿਆਂ ਦੀਆਂ ਜੀ। ਝੋਲੀ ਕਿਹੜੀ ਹੈ? ਇੱਥੇ ਹੀ ਹੈ, ਬਾਹਰਲੀ ਨਹੀਂ। ਬਾਹਰ ਤੇ ਬਹੁਤ ਕੁਝ ਚੱਕੀ ਫਿਰਦੇ ਆ, ਬਾਹਰ ਦੇ ਖਜ਼ਾਨੇ ਦੀ ਗੱਲ ਛੱਡ ਦਿਓ। ਇੱਥੇ ਜਿਹੜਾ ਖਜ਼ਾਨਾ ਹੋਣਾ ਚਾਹੀਦਾ ਸੀ ਅੱਜ ਹੈ ਨਹੀਂ, ਬਿਲਕੁਲ ਖਾਲੀ, ਕੰਗਾਲ।
ਪੈਸੇ ਵਾਲੇ ਪਾਸੇ ਬਹੁਤ ਹੈ, ਸਾਰਾ ਕੁਝ ਹੈ, ਪਰ ਜਿਨ ਕੈ ਪੱਲੇ ਧਨ ਵਸੈ, ਮਹਾਰਾਜ ਕਹਿੰਦੇ ਤਿਨ ਕਾ ਨਾਉ ਫਕੀਰ ਹੈ, ਤੇ ਫਕੀਰ ਬੰਦਾ ਕੁਛ ਨਹੀਂ ਇਹਦੇ ਪੱਲੇ। ਮਹਾਰਾਜ ਫਿਰ ਤੁਸੀਂ ਕਿਹਨੂੰ ਕਹਿੰਦੇ ਹੋ ਧਨਵਾਨ? ਕਹਿੰਦੇ ਜਿਹੜੇ ਕੋਲ ਗੁਣ ਹੋਣ ਜਿਹਦੀ ਜ਼ਿੰਦਗੀ 'ਚ, ਨਾ ਮਾੜਾ ਵੇਖੇ, ਨਾ ਮਾੜਾ ਸੁਣੇ, ਨਾ ਮਾੜਾ ਬੋਲੇ, ਦਇਆਵਾਨ ਹੋਵੇ, ਪਰਉਪਕਾਰੀ ਹੋਵੇ, ਧੀਰਜ ਵਾਲਾ ਹੋਵੇ, ਖਿਮਾ ਵਾਲਾ ਹੋਵੇ, ਸ਼ੁਭ ਗੁਣ ਇਹਦੀ ਜ਼ਿੰਦਗੀ ਵਿੱਚ ਹੋਣ, ਆਹ ਖਜ਼ਾਨਾ ਤੇ ਇਹਦੇ ਪੱਲੇ ਕੱਖ ਵੀ ਨਹੀਂ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਤੇ ਫਕੀਰ ਬੰਦਾ ਹੈ, ਫਕੀਰ ਹੈ ਮਤਲਬ ਕੱਖ ਨਹੀਂ। ਫਿਰ ਮਹਾਰਾਜ ਅਗਲਾ ਕਹਿੰਦੇ ਜਿਨ ਕੈ ਹਿਰਦੈ ਤੂੰ ਵਸਹਿ ਤੇ ਨਰ ਗੁਣੀ ਗਹੀਰ। ਤਾਂ ਕਰਕੇ ਇੱਕ ਗੱਲ ਪੱਕੀ ਹੈ, ਜੇ ਕੋਈ ਬੰਦਾ ਚਾਹਵੇਗਾ ਨਾ, ਇੱਥੋਂ ਖਾਲੀ ਕੋਈ ਨਹੀਂ ਮੁੜਦਾ, ਇੱਥੋਂ ਖਾਲੀ ਕੋਈ ਨਹੀਂ ਮੁੜਦਾ। ਪਰ ਜੇ ਕੋਈ ਚਾਹੁੰਦਾ ਹੈ ਕਿ ਮੈਂ ਆਹ ਖਜ਼ਾਨਾ ਲੈ ਕੇ ਜਾਣਾ, ਇੱਥੇ ਪਵਾਉਣਾ, ਮੈਂ ਅਕਲ ਲੈਣੀ ਹੈ ਜੀ, ਅਸੀਂ ਜੀ ਅੱਜ ਤੋਂ ਬਾਅਦ ਸਿੱਖਣਾ ਚਾਹੁੰਦੇ ਹਾਂ। ਸਾਨੂੰ ਸਾਨੂੰ ਸਾਡੇ ਦਾਦਿਆਂ ਨੇ ਕਿਹਾ ਸੀ ਪੀਰਾਂ ਦੀ ਜਗ੍ਹਾ ਤੇ ਮੱਥਾ ਟੇਕੋ, ਅਸੀਂ ਸਿੱਖ ਗਏ। ਸਾਨੂੰ ਸਾਡੇ ਵੱਡੇ ਵਡੇਰੇ ਕਹਿੰਦੇ ਰਹੇ ਇੱਥੇ ਮੱਥਾ ਟੇਕ ਲਓ ਜਠੇਰਿਆਂ ਦੇ, ਅਸੀਂ ਟੇਕਦੇ ਰਹੇ। ਸਾਨੂੰ ਸਾਡੀਆਂ ਦਾਦੀਆਂ ਬੇਬੇ, ਸਾਡੀਆਂ ਪਿੰਡਾਂ ਦੀਆਂ ਮਾਈਆਂ ਨੇ ਕਹਿ ਦਿੱਤਾ ਪੁੱਤ ਇੱਥੇ ਦੀਵਾ ਜਗਾਇਆ ਕਰ, ਮੈਂ ਜਗਾਉਣ ਲੱਗ ਗਿਆ। ਪਰ ਹੁਣ ਮੈਂ ਤਿਆਰ ਹਾਂ, ਕਾਹਦੇ ਲਈ? ਵੀ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਆ, ਮੈਂ ਸਿੱਖਣ ਲਈ ਤਿਆਰ ਹਾਂ। ਪਰ ਇੱਕ ਪ੍ਰੋਬਲਮ ਹੈ ਜੀ, ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਿੱਖਣਾ ਹੈ, ਫਿਰ ਆ ਜਿਹੜਾ ਕੂੜ ਕਬਾੜ ਭਰਿਆ ਪਿਆ ਹੈ ਉਹਨੂੰ ਜ਼ਰੂਰ ਕੱਢਣਾ ਪੈਣਾ ਹੈ। ਆਖੋ ਸਤਨਾਮ ਪਿਆਰਿਓ, ਪਾਣੀ ਦੀ ਬਾਲਟੀ ਭਰੀ ਹੋਵੇ, ਜੇ ਦੁੱਧ ਪਾਉਣਾ ਤੇ ਪਾਣੀ ਕੱਢਣਾ ਪੈਣਾ, ਨਹੀਂ ਤੇ ਕੱਚੀ ਲੱਸੀ ਬਣ ਜੂ, ਨਾ ਦੁੱਧ ਰਹਿਣਾ ਨਾ ਪਾਣੀ।
ਸ੍ਰੀ ਵਾਹਿਗੁਰੂ।
ਇਹ ਇਹ ਜਿਹੜਾ ਕੂੜ ਕਬਾੜ ਹੈ, ਜਿਹੜਾ ਕੂੜ ਕਬਾੜ ਮਤਲਬ ਝੂਠ ਹੈ ਜਿਹੜਾ, ਐਵੇਂ ਜੇ ਫਾਲਤੂ ਜੀਆਂ ਗੱਲਾਂ ਨੇ ਜਿਹੜੀਆਂ, ਇਹ ਸਾਨੂੰ ਆਪਣੇ ਦਿਮਾਗ ਚੋਂ ਕੱਢਣੀਆਂ ਪੈਣਗੀਆਂ। ਪਹਿਲੀ ਗੱਲ ਤੇ ਤਿਆਰ ਹੋਵੋ ਵੀ ਤਿਆਰ ਹਾਂ ਅਸੀਂ, ਆਪਣੇ ਆਪ ਨੂੰ ਤਿਆਰ ਕਰਨਾ ਹੁੰਦਾ ਵੀ ਮੈਂ ਤਿਆਰ ਹਾਂ ਜੀ, ਗੁਰਬਾਣੀ ਨੂੰ ਸੁਣਨ ਲਈ ਵੀ ਤਿਆਰ ਹਾਂ, ਸਮਝਣ ਲਈ ਵੀ ਤਿਆਰ ਹਾਂ, ਤੇ ਗੁਰਬਾਣੀ ਨੂੰ ਸੁਣ ਸਮਝ ਕੇ ਗੁਰਬਾਣੀ ਅਨੁਸਾਰ ਬਦਲਣ ਲਈ ਵੀ ਮੈਂ ਤਿਆਰ ਹਾਂ। ਜਿਹੜਾ ਬੰਦਾ ਤੁਹਾਡੇ 'ਚ ਅੱਜ ਇਹ ਅੱਜ ਸੋਚ ਲਓ, ਤੁਸੀਂ ਹੈਰਾਨ ਹੋ ਜਾਓਗੇ, ਤਜਰਬਾ ਕਰਕੇ ਵੇਖ ਲਓ, ਇੱਕ ਵਾਰੀ ਮਨੋਂ ਕਹਿ ਕੇ ਵੇਖੋ ਵੀ ਮੈਂ ਗੁਰਬਾਣੀ ਨੂੰ ਸਮਝਣਾ ਹੈ ਯਾਰ, ਕੀ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ। ਤੇ ਤੁਸੀਂ ਅੱਜ ਤੋਂ ਸਟਾਰਟ ਕਰਕੇ ਵੇਖਿਓ, ਸੋਚ ਕੇ ਜਾਇਆ ਕਰੋ ਵੀ ਇੱਥੇ ਕੁਝ ਨਾ ਕੁਝ ਲੈ ਕੇ ਆਉਣਾ। ਜੇ ਕਥਾਵਾਚਕ ਨੂੰ ਸੁਣਿਆ, ਅੱਜ ਤੇ ਕੁਝ ਸਿੱਖ ਕੇ ਚੱਲੀਏ, ਜੇ ਅਰਥ ਪੜ੍ਹਨ ਲੱਗੇ ਆ ਕੁਝ ਸਿੱਖੀਏ, ਜੇ ਕੋਈ ਕਿਤਾਬ ਪੜ੍ਹਨ ਲੱਗੇ ਆ ਸਿੱਖੀਏ, ਜੇ ਕੋਈ ਲੇਖ ਪੜ੍ਹਨ ਲੱਗੇ ਆ ਤੇ ਸਿੱਖੀਏ। ਤੇ ਵੇਖਿਓ ਤੁਸੀਂ ਕਮਾਲ ਦੀ ਗੱਲ ਇਹ ਹੋਏਗੀ ਵੀ ਬੜੀ ਜਲਦੀ ਅੰਦਰੇ ਅੰਦਰ ਇੱਕ ਡਿਗਰੀ ਡਿਗਰੀ ਜਿਵੇਂ ਮਿਲ ਜਾਂਦੀ, ਪੜ੍ਹਨ ਵਾਲਾ ਬੱਚਾ ਡਿਗਰੀ ਲੈ ਲੈਂਦਾ ਬਾਹਰ, ਆਪਣੇ ਆਪ ਨੂੰ ਸੰਤੁਸ਼ਟੀ ਮਿਲੇਗੀ ਵੀ ਸ਼ੁਕਰ ਹੈ ਆਹ ਤੇ ਹਨੇਰੇ 'ਚ ਹੀ ਤੁਰੇ ਫਿਰਦੇ ਸੀ, ਚਾਨਣ ਹੋ ਗਿਆ ਸਾਡੀ ਜ਼ਿੰਦਗੀ 'ਚ। ਇੱਥੋਂ ਖਾਲੀ ਕੋਈ ਨਹੀਂ ਮੁੜਦਾ ਭਾਈ, ਜਿਹੜਾ ਔਗਣ ਮਟਾਣਾ ਚਾਹੁੰਦਾ, ਜਿਵੇਂ ਆਪਾਂ ਪੜ੍ਹ ਕੇ ਹਟੇ ਹਾਂ, ਜੇ ਕੋ ਡੁੱਬੈ, ਜੇ ਕੋਈ ਡੁੱਬ ਚੁੱਕਿਆ, ਕਾਹਦੇ ਵਿੱਚ? ਵਿਕਾਰਾਂ ਵਿੱਚ, ਔਗਣਾਂ ਵਿੱਚ, ਵੀ ਸਾਰੇ ਮਾੜੇ ਕੰਮ ਕਰਦਾ, ਡੁੱਬ ਚੁੱਕਿਆ ਹੈ। ਸਰੀਰ ਨਹੀਂ ਡੁੱਬਿਆ, ਕੀ ਡੁੱਬਿਆ? ਸੁਰਤ, ਮਨ ਡੁੱਬਿਆ, ਅੰਦਰ ਵਾਲਾ ਡੁੱਬਿਆ। ਸਰੀਰ ਜਦੋਂ ਮਨ ਡੁੱਬ ਜਾਂਦਾ, ਸਰੀਰ ਤੇ ਵਿਕਾਰੀ ਫਿਰ ਆਪੇ ਹੀ ਹੋ ਜਾਂਦਾ ਨਾ। ਜਦੋਂ ਮਨ ਸਾਡਾ ਡੁੱਬਿਆ ਹੋਇਆ ਹੈ, ਜੇ ਕੋਈ ਬੰਦਾ ਚਾਹੁੰਦਾ ਹੈ ਵੀ ਮੈਂ ਬਦਲਣਾ ਆਪਣੇ ਆਪ ਨੂੰ, ਕਹਿੰਦੇ ਗੁਰੂ ਉਹਦੀ ਜ਼ਰੂਰ ਸਾਰ ਲੈਂਦਾ, ਉਹਦੀ ਸਾਰ ਲਈ ਜਾਂਦੀ ਹੈ। ਪੱਕਾ ਹੈ ਵੀ ਗੁਰੂ ਸਾਹਿਬ ਉਹਦੀ ਬਾਂਹ ਫੜਨਗੇ। ਜੇ ਕੋਈ ਮਨੋਂ ਕਵੇ ਵੀ ਮੈਂ ਬਦਲਣਾ ਚਾਹੁੰਨਾ, ਇਹ ਸਾਰਾ ਕੁਝ ਤੁਹਾਡੇ ਤੇ ਹੈ ਪਿਆਰਿਓ, ਤੁਹਾਡੇ ਤੇ, ਮੇਰੇ ਤੇ, ਆਪਣੇ ਤੇ ਹੈ ਵੀ ਅਸੀਂ ਜੇ ਬਦਲਣਾ ਚਾਹੁੰਦੇ ਆ ਤਾਂ ਗੁਰੂ ਜੀ ਬਦਲਣਗੇ। ਜੇ ਅਸੀਂ ਬਦਲਣਾ ਨਹੀਂ ਚਾਹੁੰਦੇ, ਇਹ ਬਹੁਤ ਵਾਰ ਗੱਲ ਬਹੁਤ ਬਾਰ-ਬਾਰ ਕਹੀਦੀ ਹੈ ਵੀ ਗਿਆਨ ਲੈਣ ਦਾ ਵਿਸ਼ਾ ਹੈ, ਗਿਆਨ ਦੇਣ ਦਾ ਵਿਸ਼ਾ ਨਹੀਂ। ਜੇ ਮੈਂ ਕਹਾਂ ਵੀ ਮੈਂ ਇੱਥੇ ਗਿਆਨ ਦੇ ਸਕਦਾ, ਇਹ ਬਹੁਤ ਮੂਰਖਤਾ ਹੀ ਹੈ, ਮੇਰੀ ਗਲਤੀ ਹੋਏਗੀ ਜੇ ਮੈਂ ਕਹਾਂ ਵੀ ਮੈਂ ਗਿਆਨ ਦੇ ਸਕਦਾ। ਗਿਆਨ ਲੈਣ ਦਾ ਵਿਸ਼ਾ ਹੈ, ਕਦੇ ਕਿਸੇ ਨੂੰ ਤੁਸੀਂ ਗਿਆਨ ਦੇ ਨਹੀਂ ਸਕਦੇ। ਜੇ ਗਿਆਨ ਦੇਣ ਦਾ ਵਿਸ਼ਾ ਹੁੰਦਾ, ਸਾਰੇ ਪੀ ਐਚ ਡੀਆਂ ਕਰ ਜਾਂਦੇ। ਪ੍ਰੋਫੈਸਰ ਤੇ ਸਾਰਿਆਂ ਨੂੰ ਪੜ੍ਹਾਉਂਦਾ ਹੁੰਦਾ ਹੈ, ਗਿਆਨ ਤੇ ਸਾਰਿਆਂ ਨੂੰ ਦਿੰਦਾ ਹੈ, ਲੈਂਦਾ ਕੋਈ ਕੋਈ ਹੁੰਦਾ ਹੈ। ਇੱਕ ਫੇਲ ਹੁੰਦਾ ਹੈ, ਇੱਕ ਪਾਸ ਹੁੰਦਾ ਹੈ। ਹਮੇਸ਼ਾ ਗਿਆਨ ਲੈਣ ਦਾ ਵਿਸ਼ਾ, ਸਾਰੀ ਦੀ ਸਾਰੀ ਤਾਕਤ ਝੋਂਕਣੀ ਪੈਣੀ ਹੈ ਤੁਹਾਨੂੰ, ਸਾਰੇ ਦਾ ਸਾਰਾ ਆਪਣੇ ਆਪ ਨੂੰ ਕਨਸੈਂਟਰੇਟ ਕਰਨਾ ਪੈਣਾ, ਮਨ ਬਣਾਉਣਾ ਪੈਣਾ ਵੀ ਮੈਂ ਸਿੱਖਣਾ ਯਾਰ, ਬਦਲਾਂਗੇ, ਸਿੱਖਾਂਗੇ, ਐਦਾਂ ਸੋਚੋ, ਫਿਰ ਪੱਕੀ ਗਰੰਟੀ ਹੈ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਸਾਰਿਆਂ ਦਾ ਦਾਤਾ ਹੈ ਸੱਚਾ, ਸਰਬ ਸਰਬ ਦਾਤਾਰ ਹੈ ਨਾ, ਉਹ ਸਾਰਿਆਂ ਦਾ ਦਾਤਾ ਹੈ, ਉਹ ਸਾਰਿਆਂ ਤੇ ਕਿਰਪਾ ਕਰਦਾ ਭਾਈ। ਤੇ ਜੇ ਮੰਨ ਲਿਆ ਵੀ ਯਾਰ ਬਦਲਣਾ ਹੈ, ਤੇ ਵੇਖਿਓ ਪਿਆਰਿਓ, ਉਹ ਦਾਤ ਮਿਲਣੀ ਹੈ। ਕਿੱਥੇ ਮਿਲਣੀ ਹੈ ਜੀ? ਇੱਥੇ ਸੁਰਤ ਵਿੱਚ, ਮਤ ਵਿੱਚ ਰਤਨ ਜਵਾਹਰ ਮਾਣਕ। ਤਾਂ ਜੇ ਚਾਹੁੰਦੇ ਹੋ, ਹੁਣ ਵੇਖਿਓ, ਆਹ ਸ਼ਬਦ ਨੂੰ ਤੁਸੀਂ ਐਦਾਂ ਸਮਝੋਗੇ ਨਾ ਜਦੋਂ ਵੀ ਜੋ ਮੰਗੈ ਹੈ ਠਾਕੁਰ ਜੇ ਤੁਸੀਂ ਇਹਨੂੰ ਇਹਦੇ ਨਾਲ ਜੋੜਨਾ ਹੈ ਵੀ ਜੇ ਰੱਬ ਤੋਂ ਪੁੱਤ ਮੰਗੋ ਪੁੱਤ ਮਿਲ ਜਾਂਦਾ, ਧੀ ਮੰਗੋ ਧੀ ਮਿਲ ਜਾਂਦੀ ਹੈ, ਪੈਸਾ ਮੰਗੋ ਪੈਸਾ ਮਿਲ ਜਾਂਦਾ ਹੈ।
ਆਪਣੇ,
ਪਿਆਰਿਓ, ਇਹ ਤੈਨੂੰ ਮਿਹਨਤ ਕਰਕੇ ਸਭ ਕੁਝ ਕਮਾਉਣਾ ਪੈਣਾ। ਮਾਲਕ ਦੀ ਕਿਰਪਾ ਨਾਲ ਤੈਨੂੰ ਸਰੀਰ ਵੀ ਮਿਲ ਗਿਆ, ਦਿਮਾਗ ਵੀ ਮਿਲ ਗਿਆ, ਇਹ ਮਾਲਕ ਦੀ ਕਿਰਪਾ ਨਾਲ ਤੂੰ ਕਮਾ ਸਕਦਾ ਹੈ, ਬੱਚੇ ਸਭ ਕੁਝ। ਪਰ ਬੜੇ ਲੋਕ ਉਹ ਨੇ ਜਿਨ੍ਹਾਂ ਦੀਆਂ ਝੋਲੀਆਂ ਖਾਲੀ ਹੈ, ਨਹੀਂ ਹੈ ਬੱਚਾ ਜਿਨ੍ਹਾਂ ਕੋਲ। ਕੁਦਰਤ ਦਾ ਸਿਸਟਮ ਇਦਾਂ ਦਾ ਹੈ। ਪਰ ਬੇਬੇ ਨਾਨਕੀ ਨੇ, ਮੈਂ ਦੀਵਾਨ 'ਚ ਹੁਣ ਵੀ ਬੇਨਤੀ ਕਰਦਾ ਸੀ ਪਿੱਛੇ ਵੀ, ਵੀ ਬੇਬੇ ਨਾਨਕੀ ਗੁਰੂ ਨਾਨਕ ਦੀ ਕੀ ਲੱਗਦੀ ਹੈ? ਬੋਲੋ ਪਿਆਰਿਓ, ਭੈਣ ਲੱਗਦੀ ਹੈ। ਉਹਨੇ ਪੁੱਤ ਮੰਗਿਆ? ਬੱਚਾ ਸੀ ਬੇਬੇ ਨਾਨਕੀ ਦੇ? ਕਿਹੜਾ ਖਜ਼ਾਨਾ ਸੀ ਉਹਦੇ ਕੋਲ ਫਿਰ? ਉਹਨੇ ਕਿਹਾ ਸੀ, ਮੇਰੇ ਵੀਰਾ ਆ ਅਕਲਾਂ ਦੇ ਦੇ, ਅਕਲਾਂ ਅਕਲਾਂ ਦੇ ਦੇ, ਪੁੱਤਰਾਂ ਤੋਂ ਬਿਨਾਂ ਕਿਵੇਂ ਸਾਰੀਦਾ ਇਹ ਸਿਖਾ ਦੇ, ਬੱਚੇ ਤੋਂ ਬਿਨਾਂ ਖੁਸ਼ ਕਿਵੇਂ ਰਹੀਦਾ ਇਹ ਸਿਖਾ ਦੇ। ਮੈਂ ਨਹੀਂ ਪੁੱਤ ਮੰਗਦੀ, ਮੈਂ ਔਲਾਦ ਮੰਗਦੀ ਹੋਈ ਨਹੀਂ, ਮੈਨੂੰ ਤੇ ਆਹ ਖਜ਼ਾਨਾ ਦੇ। ਤਾਂ ਕਰਕੇ ਭਾਈ ਇਹਦੇ ਤੋਂ ਭਰਪੂਰ ਹੋ ਜਾਓ, ਭਰਪੂਰ, ਜਿੰਨਾ ਮਰਜ਼ੀ ਲਈ ਜਾਈ, ਖਾਲੀ ਨਹੀਂ ਮੁੜਦਾ ਤੂੰ, ਗਰੰਟੀ ਹੈ। ਸਤਿਗੁਰੂ ਦੀ ਬਾਣੀ ਦਾ ਸ਼ਬਦ ਹੈ ਵੀ ਗਰੰਟੀ ਹੈ, ਖਾਲੀ ਨਹੀਂ ਮੁੜਦਾ। ਪਰ ਤੈਨੂੰ ਇਹ ਨਹੀਂ ਸਮਝ ਵੀ ਮੰਗਣਾ ਕੀ ਹੈ, ਗਲਤੀ ਇੱਥੇ ਕਰ ਗਿਆ। ਬਹੁਤ ਵਾਰ ਇਹ ਗੱਲ ਕਹਿੰਦਾ ਹੁੰਨਾ, ਮੈਨੂੰ ਵਾਰ-ਵਾਰ ਰਿਪੀਟ ਕਰਨੀ ਪੈਂਦੀ ਹੈ। ਭਾਈ ਕਾਮਰੇਡਾਂ ਦੇ ਦੱਸੋ ਜਿਹੜੇ ਰੱਬ ਨੂੰ ਨਹੀਂ ਮੰਨਦੇ, ਇੱਧਰ ਸਿੰਘੋ ਧਿਆਨ ਦਿਓ ਜਰਾ, ਜਿਹੜੇ ਕਾਮਰੇਡ ਬੰਦੇ ਕੀ ਉਹਨਾਂ ਦੇ ਔਲਾਦ ਨਹੀਂ ਹੁੰਦੀ? ਬੋਲੋ। ਜਿਨ੍ਹਾਂ ਦੇ ਜਿਹੜੇ ਰੱਬ ਨੂੰ ਨਹੀਂ ਮੰਨਦੇ ਉਹਨਾਂ ਦੇ ਔਲਾਦ ਹੁੰਦੀ ਹੈ ਕਿ ਨਹੀਂ ਹੁੰਦੀ? ਕੀ ਉਹਨਾਂ ਦੇ ਫਸਲਾਂ ਨਹੀਂ ਹੁੰਦੀਆਂ? ਕੀ ਉਹਨਾਂ ਦੇ ਬਾਹਰ ਦੇ ਵੀਜ਼ੇ ਨਹੀਂ ਲੱਗਦੇ? ਕੀ ਚੰਡੀਗੜ੍ਹ ਦੇ ਇਲਾਕੇ ਦੇ ਜਿੰਨੇ ਕਾਮਰੇਡ ਨੇ ਉਹਨਾਂ ਦੀਆਂ ਜ਼ਮੀਨਾਂ ਮਹਿੰਗੀਆਂ ਨਹੀਂ ਹੋਈਆਂ? ਇਹ ਤੇ ਉਹਨਾਂ ਨੂੰ ਵੀ ਮਿਲੀ ਜਾਂਦਾ ਜਿਹੜੇ ਰੱਬ ਨੂੰ ਦਸ ਗਾਲਾਂ ਕੱਢਦੇ ਆ ਰੋਜ਼, ਮੰਨਦੇ ਹੀ ਨਹੀਂ ਰੱਬ ਨੂੰ, ਉਹ ਤਾਂ ਕਹਿੰਦੇ ਪਹਿਲੇ ਦਿਨ ਤੋਂ ਨਹੀਂ ਮੰਨਦੇ। ਤੈਨੂੰ ਆਹ ਖਜ਼ਾਨਾ ਵਿਖਾਉਣਾ ਪੈਣਾ ਹੈ। ਗੁਰਦੁਆਰਿਓਂ ਜਾਏਗਾ ਤੂੰ ਕਹੀਂ ਰੱਬ ਨੇ ਮੈਨੂੰ ਕੋਠੀ ਦਿੱਤੀ, ਕਾਮਰੇਡ ਕਹਿੰਦਾ ਮੇਰੇ ਕੋਲ ਦੋ ਨੇ। ਤੂੰ ਜਾ ਕੇ ਕਹੀਂ ਮੈਨੂੰ ਰੱਬ ਨੇ ਪੁੱਤ ਦਿੱਤਾ, ਉਹ ਕਹਿੰਦਾ ਮੇਰੇ ਚਾਰ ਨੇ। ਤੂੰ ਕਹੀਂ ਮਾਲਕ ਦੀ ਕਿਰਪਾ ਨਾਲ ਐਤਕੀ ਚਾਲੀ ਮਣ ਨਿਕਲੀ ਹੈ ਕਿੱਲੇ ਦੀ, ਉਹ ਕਹਿੰਦਾ ਮੇਰੀ ਪੰਜਾਹ ਮਣ ਨਿਕਲੀ, ਆ ਜਾ ਹੁਣ ਕਰ ਗੱਲ। ਤੂੰ ਕਹੇ ਮਾਲਕ ਨੇ ਗੱਡੀ ਦਿੱਤੀ ਹੈ, ਉਹ ਕਹੇ ਤੇਰੇ ਕੋਲ ਮਰੂਤੀ ਹੈ, ਮੇਰੇ ਕੋਲ ਤੇ ਸਵਿਫਟ ਹੈ। ਤੂੰ ਕਹੇ ਮੈਂ ਇਨੋਵਾ ਲਿਆਉ, ਕਹਿੰਦਾ ਮੈਂ ਤੇ ਆ ਵੇਖ ਤੇ ਸਹੀ ਤੇਰੇ ਤੋਂ ਵੀ ਅੱਗੇ ਆ ਮੈਂ। ਕਿਹੜੀ ਚੀਜ਼ ਵਿੱਚ ਪਿਆਰਿਓ ਅੱਗੇ ਲੱਗੇਗਾ? ਜਦੋਂ ਉਹਨੂੰ ਜਦੋਂ ਸਮਝ ਆਈ, ਅਕਲ ਆਈ, ਤੂੰ ਕਹਿ ਘਰ 'ਚ ਲਾਸ਼ ਪਈ ਹੈ, ਉਹ ਜਿੱਦਣ ਵੇਖੂ ਨਾ ਤੇਰੇ ਘਰ ਆ ਕੇ ਵੀ ਇਹ ਸਿੱਖ ਹੈ, ਮੈਂ ਸਿੱਖ ਨਹੀਂ, ਇਹਦਾ ਤੇ ਮੇਰਾ ਕੀ ਫਰਕ ਹੈ, ਘਰ ਮੇਰੇ ਤੋਂ ਛੋਟਾ ਹੈ, ਜੇਬ ਖਾਲੀ ਹੈ, ਜ਼ਮੀਨ ਘੱਟ ਹੈ, ਔਲਾਦ ਨਹੀਂ, ਪਰ ਜਿਹੜਾ ਆਨੰਦ, ਜਿਹੜਾ ਖੇੜਾ, ਜਿਹੜਾ ਸਰੂਰ, ਜਿਹੜੀ ਮਸਤੀ ਇਹਦੇ ਵਿੱਚ ਹੈ ਨਾ, ਸੁਰਤ ਵਿੱਚ, ਇਹਦੇ ਤੋਂ ਮੈਂ ਵਾਂਝਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਸਰਸਨ, ਇਹ ਹਰਸਨ ਇਹਦੇ ਵਿੱਚ ਹੈ, ਮੇਰੇ 'ਚ।
ਇਹ ਗੁਰਬਾਣੀ ਤੋਂ ਆਉਣਾ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ।
ਕਰਤਾਰੀ
ਜਦੋਂ ਉਹਨੇ ਇਹ ਵੇਖਣਾ ਵੀ ਯਾਰ ਫਸਲ ਮਰ ਗਈ, ਮੈਂ ਵੀ ਕਹਿੰਦਾ ਹਾਏ ਓਏ ਆਹ ਕੀ ਹੋ ਗਿਆ, ਪਰ ਇਹ ਤੇ ਐ ਬੈਠਾ ਕਹਿੰਦਾ ਕੋਈ ਨਹੀਂ ਭਾਈ ਅਗਲੀ ਵਾਰ ਸਹੀ, ਰੌਲਾ ਪਾ ਕੇ ਕੀ ਹੋ ਜੂ। ਬੱਚਾ ਨਲਾਇਕ ਨਿਕਲਿਆ, ਮੈਂ ਮਾਰਦਾ ਚੀਕਾਂ, ਇਹ ਕਹਿੰਦਾ ਕੋਈ ਨਹੀਂ ਕਰਮੀ ਆਪੋ ਆਪਣਾ ਫਰਜ਼ ਨਿਭਾਇਆ, ਕੋਈ ਗੱਲ ਨਹੀਂ।
ਆਪਣੀ
ਫਿਰ ਗੁਰੂ ਹਰਿ ਰਾਏ ਸਾਹਿਬ ਨੇ ਵੀ ਤੇ ਰਾਮ ਰਾਏ ਰਾਮ ਰਾਏ ਨਾਲ ਤੋੜ ਹੀ ਦਿੱਤੀ ਸੀ। ਕਹਿੰਦੇ ਜਾ ਮੇਰੇ ਮੱਥੇ ਹੀ ਨਾ ਲੱਗੀ। ਰਾਮ ਰਾਏ ਨਾਲ ਤੋੜ ਹੀ ਦਿੱਤੀ ਸੀ ਗੁਰੂ ਹਰਿ ਰਾਏ ਸਾਹਿਬ ਨੇ, ਪੁੱਤ ਸੀ ਉਹਨਾਂ ਦਾ। ਸਾਨੂੰ ਸਾਰਿਆਂ ਨੂੰ ਸਿਖਾ ਕੇ ਭਾਈ ਜੇ ਨਹੀਂ ਕਹਿਣੇ 'ਚ ਚੱਲਦਾ ਚੱਲਣ ਦੇ, ਫਿਰ ਕਰਨ ਦੇ ਮਰਜ਼ੀ, ਤੂੰ ਆਪਣੇ ਕੰਨੀ ਸੋਚੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਐਵੇਂ ਨਾ ਚਿੰਤਾ 'ਚ ਡੁੱਬਿਆ ਰਿਹਾ ਕਰ, ਐਵੇਂ ਨਾ ਚਿੰਤਾ 'ਚ ਡੁੱਬਿਆ ਰਿਹਾ ਕਰ। ਫਰਜ਼ ਨਿਭਾਓ ਆਪਣੇ ਵੀ ਸਹੀ ਰਹਿਣ। ਤੁਹਾਡੇ ਸਹੀ ਰਹਿਣ ਦੀ ਕੋਸ਼ਿਸ਼ ਦੇ ਬਾਵਜੂਦ ਵੀ ਜੇ ਵਿਗੜਦੇ ਐ, ਛੱਡ ਛੱਡ ਪਰੇ। ਫਿਰ ਫਿਰ ਧਿਆਨ ਰੱਖੀ ਆਪਣਾ ਅੰਦਰ ਨਾ ਹਿਲਾ ਦੀ ਕਿਤੇ, ਤੇਰਾ ਨਿਤਨੇਮ ਨਾ ਟੁੱਟ ਜਾਏ, ਤੇਰੀ ਰਹਿਰਾਸ ਕਿਤੇ ਭੁੱਲ ਨਾ ਜਾਵੇ। ਆਪਣੇ ਆਪ ਨੂੰ ਸਟਰੋਂਗ ਰੱਖ। ਕੋਸ਼ਿਸ਼ ਕਰੋ ਘਰ ਵਾਲੀ ਸਮਝੇ, ਘਰ ਵਾਲੀ ਕੋਸ਼ਿਸ਼ ਕਰੇ ਘਰ ਵਾਲਾ ਸਮਝੇ, ਪਰ ਜੇ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਵਿਗੜਦਾ ਹੈ, ਫਿਰ ਆਪਣਾ ਇੱਕ ਪਾਸੇ ਹੋ ਜਾਓ। ਕੱਲੇ ਆਏ ਆ, ਕੱਲਿਆਂ ਜਾਣਾ ਹੈ, ਕੱਲਿਆਂ ਦਾ ਹਿਸਾਬ ਕਿਤਾਬ ਹੈ, ਅੰਦਰ ਨਹੀਂ ਵੜ ਜਾਣਾ ਕਿਸੇ ਨੇ ਆ ਕੇ। ਸਭ ਰਸ ਸਭ ਟਿਕਾ ਅੰਦਰ ਦੇ ਹੈ ਭਾਈ, ਇਹ ਨਾ ਗਵਾ ਲਿਓ, ਇਹਦੀ ਕੋਈ ਕੀਮਤ ਥੋੜਾ ਹੈ। ਜਿੱਦਣ ਗਵਾਚ ਜਾਂਦੇ ਨੇ ਬੰਦਾ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀ ਰਾਣ ਹੰਪੀ ਵੰਜਾਂ ਡੂਮਣੀ ਰੋਵਾਂ ਇਹ ਸੱਜਣ ਗੁਣਾਂ ਨੂੰ ਕਿਹਾ, ਸੱਜਣ ਬੰਦਿਆਂ ਨੂੰ ਨਹੀਂ ਕਿਹਾ ਮੇਰੇ ਸੱਜਣ ਮਰ ਗਏ, ਮੇਰੀ ਜ਼ਿੰਦਗੀ ਚੋਂ ਗੁਣ ਹੀ ਚਲੇ ਗਏ।
ਝੀਣੀ ਬਾਣ।
ਲਾਸਟ ਪੰਕਤੀ ਹੈ ਨਾ, ਕੀ ਨਾ ਸੁਨੇਹੀ ਗੋਰੀ ਆਪਣ ਕੰਨੀ ਸੋਏ, ਲੱਗੀ ਆਵੇ ਸਹੁਰੇ ਨਿਤ ਨਾ ਪਈਆ ਹੋਏ। ਨਾਨਕ ਸੁੱਤੀ ਪਈ ਹੈ ਜਾਣ ਵਰਤੀ ਸੰਨ ਗੁਣਾ ਗਵਾਈ ਗੰਠੜੀ ਅਵਗੁਣ ਚੱਲੀ ਬੰਨ।
ਗੰਠੜੀ
ਕੀ ਗਿਆ ਹੈ? ਸੱਜਣ ਕਿਹੜੇ ਗਏ ਐ? ਗੁਣ ਔਗਣ ਰਹਿ ਗਏ, ਅਵਗਣ ਰਹਿ ਗਏ, ਗੁਣ ਗਏ, ਮਤਲਬ ਸੱਜਣ ਗਏ। ਆ ਸੱਜਣ ਨਾ ਚਲੇ ਜਾਣ ਕਿਤੇ, ਬਾਹਰਲੇ ਜਾਂਦੇ ਨੇ ਜਾਣ ਦੇ, ਜਾ ਓਏ ਸੱਜਣਾ। ਗੁਰੂ ਹਰਿਰਾਏ ਸਾਹਿਬ ਨੇ ਕਿਹਾ ਹੁਣ ਰਾਮ ਰਾਏ ਚੱਲ, ਸੱਜਣ ਮੇਰਾ ਮੇਰੇ ਕੋਲ ਹੈ, ਮੇਰੇ ਗੁਣ ਮੇਰੇ ਕੋਲ ਨੇ। ਜਿਹੜਾ ਖਜ਼ਾਨਾ ਮੈਨੂੰ ਗੁਰੂ ਨੇ ਦਿੱਤਾ ਹੈ ਨਾ, ਉਹ ਤੇ ਮੇਰੇ ਕੋਲ ਹੈ। ਤੂੰ ਜਾਣਾ ਜਾ। ਸਾਡੇ ਲਈ ਬਾਹਰਲੇ ਖਜ਼ਾਨੇ ਨਾਲੋਂ ਅੰਦਰ ਵਾਲਾ ਖਜ਼ਾਨਾ ਜ਼ਰੂਰੀ ਹੈ, ਗੁਣਾਂ ਦਾ, ਅਕਲ ਦਾ, ਸਮਝ ਦਾ, ਜਿਹੜਾ ਗੁਰਦੁਆਰੇ ਚੋਂ ਗੁਰੂ ਦੇ ਦੁਆਰੇ ਤੇ ਆ ਕੇ ਮਿਲਦਾ। ਇਹ ਖਜ਼ਾਨਾ ਗਵਾਚੇ ਨਾ, ਬਾਹਰਲਾ ਜਾਂਦਾ ਜਾਵੇ। ਇਹਨੂੰ ਕਹਿੰਦੇ ਭਾਗ ਠੜੇ। ਲਓ ਫੜੋ ਇੱਕ ਪੰਕਤੀ ਸੁਣ ਲਓ, ਦੋ।